ਨਗਰ ਕੌਂਸਲ ਫਾਜ਼ਿਲਕਾ ਵਿਖੇ ਅੱਜ ਲੋਹੜੀ ਦੇ ਮੌਕੇ ਰੌਣਕਾਂ ਲੱਗ ਗਈਆਂ। ਹਾਂਜੀ, ਨਗਰ ਕੌਂਸਲ ਫਾਜ਼ਿਲਕਾ ਵਿਖੇ ਅੱਜ ਲੋਹੜੀ ਦੇ ਮੌਕੇ ਪੂਰੇ ਸਟਾਫ ਨੇ ਨਗਰ ਕੌਂਸਲ ਪ੍ਰਧਾਨ ਐਡਵੋਕੇਟ ਸੁਰਿੰਦਰ ਸਚਦੇਵਾ ਅਤੇ ਰਜਿੰਦਰ ਜਲੰਧਰਾ ਦੇ ਰਹਿਨੁਮਾਈ ਵਿੱਚ ਈਓ ਮੰਗਤ ਰਾਮ ਵੱਲੋਂ ਸਮੂਹ ਸਟਾਫ ਨਾਲ ਮਿਲ ਕੇ ਲੋਹੜੀ ਮਨਾਈ ਗਈ ਅਤੇ ਲੋਹੜੀ ਦੇ ਤਿਉਹਾਰ ਤੇ ਸਮੂਹ ਸਟਾਫ ਨੂੰ ਵਧਾਈਆਂ ਦਿੱਤੀਆਂ ਗਈਆਂ ਅਤੇ ਤਿਲ ਗੁੜ ਲੋਹੜੀ ਵਿੱਚ ਪਾ ਕੇ ਲੋਹੜੀ ਨੂੰ ਮੱਥਾ ਟੇਕਿਆ ਗਿਆ ਅਤੇ ਇਹ ਸ਼ੁਭ ਕਾਮਨਾ ਕੀਤੀ ਗਈ ਕਿ ਜਿਸ ਤਰ੍ਹਾਂ ਲੋਹੜੀ ਦਾ ਤਿਉਹਾਰ ਪੂਰੇ ਦੇਸ਼ ਵਿੱਚ ਮਨਾਇਆ ਜਾਂਦਾ ਹੈ, ਲੋਹੜੀ ਸੱਚ ਤੇ ਝੂਠ ਦੀ ਜਿੱਤ ਹੈ, ਉਸੇ ਤਰ੍ਹਾਂ ਹੀ ਫਾਜ਼ਿਲਕਾ ਨਗਰ ਕੌਂਸਲ ਵਿੱਚ ਆਉਣ ਵਾਲੇ ਲੋਕਾਂ ਦਾ ਹਰੇਕ ਕੰਮ ਪਹਿਲ ਦੇ ਆਧਾਰ ਤੇ ਬਿਨਾਂ ਭੇਦਭਾਵ ਤੋਂ ਹੋ ਸਕੇ। ਅਤੇ ਲੋਹੜੀ ਦੇ ਮੌਕੇ ਤੇ ਸਮੂਹ ਇਲਾਕਾ ਨਿਵਾਸੀਆਂ ਨੂੰ ਵਧਾਈਆਂ ਦਿੰਦੇ ਹੋਏ ਪ੍ਰਧਾਨ ਨਗਰ ਕੌਂਸਲ ਐਡਵੋਕੇਟ ਸੁਰਿੰਦਰ ਸਚਦੇਵਾ, ਰਜਿੰਦਰ ਜਲੰਧਰਾ, ਕਾਰਜਕਾਰੀ ਅਧਿਕਾਰੀ ਸ਼੍ਰੀ ਮੰਗਤ ਰਾਮ ਅਤੇ ਰਿਟਾਇਰ ਐਕਸੀਅਨ ਦਿਨੇਸ਼ ਸ਼ਰਮਾ ਵੱਲੋਂ ਵੱਖ-ਵੱਖ ਤਰ੍ਹਾਂ ਦੀ ਅਪੀਲ ਕੀਤੀ ਗਈ ਅਤੇ ਲੋਹੜੀ ਦੇ ਮੌਕੇ ਤੇ ਲੋਕਾਂ ਨੂੰ ਵਧਾਈਆਂ ਵੀ ਦਿੱਤੀਆਂ ਗਈਆਂ। ਅਤੇ ਇਸ ਮੌਕੇ ਸਮੂਹ ਸਟਾਫ ਦਾ ਸੰਜੂ ਖੁਰਾਣਾ ਵੱਲੋਂ ਮਠਾਈਆਂ ਵੰਡ ਕੇ ਮੂੰਹ ਮਿੱਠਾ ਕਰਾਇਆ ਗਿਆ। ਇੱਥੇ ਬੋਲਦੇ ਹੋਏ ਪ੍ਰਧਾਨ, ਈਓ ਰਜਿੰਦਰ ਜਲੰਧਰਾ ਅਤੇ ਐਕਸੀਅਨ ਨੇ ਹੋਰ ਕੀ ਕੁਝ ਕਿਹਾ, ਇਹ ਸਭ ਕੁਝ ਜਾਣਨ ਲਈ ਸਾਡੇ ਨਾਲ ਬਣੇ ਰਹੋ ਅਤੇ ਪੂਰੀ ਕਵਰੇਜ ਵੇਖੋ। ਪ੍ਰਧਾਨ ਜੀ, ਅੱਜ ਨਗਰ ਕੌਂਸਲ ਵਿੱਚ ਰੌਣਕਾਂ ਲੱਗੀਆਂ, ਕਿਸ ਤਰ੍ਹਾਂ ਦੀ ਲੱਗੀਆਂ?
ਅੱਜ ਲੋਹੜੀ ਦੇ ਪਾਵਨ ਤਿਉਹਾਰ ਤੇ ਸਮੁੱਚੇ ਸਟਾਫ ਵੱਲੋਂ ਲੋਹੜੀ ਜਿਹੜਾ ਹੈ ਮਨਾਈ ਗਈ ਹੈ ਔਰ ਮੈਂ ਆਪਣੀ ਤਰਫੋਂ ਸਮੁੱਚੇ ਸਟਾਫ ਨੂੰ, ਸਾਰੇ ਇਲਾਕਾ ਨਿਵਾਸੀਆਂ ਨੂੰ ਲੋਹੜੀ ਦੇ ਇਸ ਪਾਵਨ ਪਰਵ ਤੇ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਇਸ ਦੇ ਨਾਲ ਨਾਲ ਜਿਸ ਤਰੀਕੇ ਨਾਲ ਕੱਲ੍ਹ ਤੁਸੀਂ ਦੇਖਿਆ ਹੋਣਾ ਹੈ ਕਿ ਸਫਾਈ ਖੇਤਰ ਦੇ ਵਿੱਚ ਪੰਜਾਬ ਔਰ ਨਾਰਥ ਦੇ ਵਿੱਚ ਫਾਜ਼ਿਲਕਾ ਨੂੰ ਚੌਥਾ ਸਥਾਨ ਹਾਸਲ ਹੋਇਆ ਹੈ। ਇਸ ਦੇ ਵਾਸਤੇ ਮੈਂ ਸਾਰੇ ਸਟਾਫ ਨੂੰ ਔਰ ਖਾਸ ਤੌਰ ਤੇ ਸੈਨੇਟਰੀ ਬ੍ਰਾਂਚ ਦੇ ਜਿਹੜੇ ਸਾਡੇ ਅਧਿਕਾਰੀ ਕਰਮਚਾਰੀ ਹੈ, ਸਫਾਈ ਯੋਧਾ ਨੇ, ਸਭ ਨੂੰ ਦਿਲ ਦੀਆਂ ਗਹਿਰਾਈਆਂ ਤੋਂ ਬਹੁਤ-ਬਹੁਤ ਮੁਬਾਰਕਬਾਦ ਦਿੰਦਾ। ਔਰ ਸਾਡੀ ਇੱਛਾ ਹੈ ਕਿ ਚੌਥੇ ਸਥਾਨ ਤੋਂ ਅਸੀਂ ਅਗਲੇ ਸਾਲ ਪਹਿਲੇ ਸਥਾਨ ਤੇ ਪਹੁੰਚੀਏ। ਉਸ ਦੇ ਵਾਸਤੇ ਮੈਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਾਂਗਾ ਕਿ ਨਗਰ ਕੌਂਸਲ ਦਾ ਸ਼ਹਿਰ ਨੂੰ ਸਾਫ਼ ਰੱਖਣ ਦੇ ਵਿੱਚ ਸਹਿਯੋਗ ਦੇਣ। ਜਿਹੜੇ ਕੂੜਾ ਚੱਕਣ ਵਾਸਤੇ ਅਸੀਂ ਗੱਡੀਆਂ ਜਿਹੜੀਆਂ ਲਗਾਈਆਂ ਹੋਈਆਂ, ਕੂੜਾ ਜਿਹੜਾ ਹੈ ਆਪਣੇ ਘਰਾਂ ਦਾ ਉਸ ਗੱਡੀਆਂ ਵਿੱਚ ਪਾਉਣ, ਘਰ ਦੇ ਵਿੱਚ ਡਸਟਬਿਨ ਲਗਾਉਣ ਔਰ ਪੋਲੀਥੀਨ ਦਾ ਜਿਹੜਾ ਹੈ ਯੂਜ਼ ਨਾ ਕਰਨ। ਇਹਨਾਂ ਸ਼ਬਦਾਂ ਨਾਲ ਇੱਕ ਵਾਰ ਫਿਰ ਸਭ ਨੂੰ ਹੈਪੀ ਲੋਹੜੀ।
ਜਲੰਧਰਾ ਜੀ, ਤੁਸੀਂ ਵੀ ਪੁੱਜੇ ਹੋ, ਸਟਾਫ ਦੇ ਵਿੱਚ ਲੋਹੜੀ ਮਨਾਈ ਜਾ ਰਹੀ ਹੈ ਜੀ, ਕੀ ਕਹਿਣਾ ਚਾਹੁੰਦੇ ਹੋ?
ਫਾਜ਼ਿਲਕਾ ਵਾਸੀ, ਪੰਜਾਬ ਵਾਸੀ, ਦੇਸ਼ ਵਾਸੀਆਂ ਨੂੰ ਅਸੀਂ ਲੋਹੜੀ ਦੀ ਲੱਖ ਲੱਖ ਵਧਾਈਆਂ ਦਿੰਦੇ ਹਾਂ ਔਰ ਸਾਰੇ ਦੇ ਘਰਾਂ ਦੇ ਵਿੱਚ ਸੁੱਖ ਸ਼ਾਂਤੀ ਔਰ ਹਾਸੀ ਖੁਸ਼ੀ।
ਈਓ ਸਾਹਿਬ, ਸਟਾਫ ਦੇ ਵਿੱਚ ਤੁਸੀਂ ਖੜੇ ਹੋ, ਲੋਹੜੀ ਮਨਾਈ ਜਾ ਰਹੀ ਹੈ, ਜਿਵੇਂ ਸਫਾਈ ਵਿੱਚ ਅਵਾਰਡ ਮਿਲਿਆ ਹੈ ਤੇ ਹੋਰ ਕੀ ਕਹਿਣਾ ਚਾਹੁੰਦੇ ਹੋ ਲੋਹੜੀ ਦੇ ਮੌਕੇ ਤੇ?
ਤਾਂ ਸਭ ਤੋਂ ਪਹਿਲਾਂ ਤਾਂ ਸਾਰੇ ਸ਼ਹਿਰ ਵਾਸੀਆਂ ਨੂੰ ਨਗਰ ਕੌਂਸਲ ਦੇ ਸਾਰੇ ਸਟਾਫ ਵੱਲੋਂ ਲੋਹੜੀ ਦੀਆਂ ਬਹੁਤ ਬਹੁਤ ਵਧਾਈਆਂ। ਜੋ ਸਾਨੂੰ ਸਫਾਈ ਦੇ ਵਿੱਚ ਚੌਥਾ ਸਥਾਨ ਮਿਲਿਆ ਹੈ, ਸਾਰੇ ਸਫਾਈ ਸ਼ਹਿਰ ਵਾਸੀਆਂ ਦੇ ਸਹਿਯੋਗ ਨਾਲ ਮਿਲਿਆ ਹੈ। ਸਾਡੀ ਕੋਸ਼ਿਸ਼ ਹੋਏਗੀ ਅਗਲੇ ਵਾਰ ਅਸੀਂ ਇੱਕ ਨੰਬਰ ਤੇ ਆਈਏ। ਇਹ ਸਾਰੇ ਪਬਲਿਕ ਦੇ ਸਹਿਯੋਗ ਨਾਲ ਹੀ ਅਸੀਂ ਕਰ ਪਾਵਾਂਗੇ।
ਜਿਵੇਂ ਨਗਰ ਕੌਂਸਲ ਨੇ ਪਿੱਛੇ ਕੂੜਾ ਕਲੈਕਸ਼ਨ ਕਰਨ ਨੂੰ ਗੱਡੀਆਂ ਲਗਾਈਆਂ ਹੈ, ਇਸ ਤਰ੍ਹਾਂ ਦਾ ਹੋਰ ਵੀ ਪ੍ਰੋਜੈਕਟ?
ਜੀ ਸਰ। ਜੀ ਹਾਂ ਸਰ, 10 ਗੱਡੀਆਂ ਸਾਡੇ ਕੋਲ ਹੋਰ ਆ ਗਈਆਂ ਤੇ ਵਿਦਇਨ ਵੀਕ, ਹਫਤੇ ਦੇ 10 ਦਿਨ ਜੋ ਵੀ ਸ਼ੁਰੂ ਕਰ ਦਾਂਗੇ ਅਸੀਂ। ਸਾਡੇ ਕੋਲ ਟੋਟਲ 18 ਗੱਡੀਆਂ ਹੋ ਜਾਣਗੀਆਂ ਡੋਰ ਟੂ ਡੋਰ ਕਲੈਕਸ਼ਨ ਲਈ ਤੇ ਅਸੀਂ 60 ਟਰਾਈਸਾਈਕਲ ਵੀ ਖਰੀਦ ਰਹੇ ਹਾਂ, ਉਹ ਵੀ ਜਲਦੀ ਸਾਡੇ ਕੋਲ ਨਵੇਂ ਆ ਜਾਣਗੇ।
ਜੀ। ਨਗਰ ਕੌਂਸਲ 'ਚ ਲੋਹੜੀ ਮਨਾਈ ਜਾ ਰਹੀ ਹੈ ਜੀ।
ਹਾਂਜੀ, ਹਾਂਜੀ।
ਤੁਸੀਂ ਵੀ ਸਟਾਫ ਦੇ ਵਿੱਚ ਖੜੇ ਹੋ ਜੀ ਤੇ ਉਧਰੋਂ 22 ਤਰੀਕ ਨੂੰ ਰਾਮ ਮੰਦਿਰ ਵੀ ਹੋ ਰਿਹਾ ਹੈ ਤੇ ਲੋਹੜੀ ਦੇ ਮੌਕੇ ਕੀ ਕਹਿਣਾ ਚਾਹੁੰਦੇ ਹੋ?
ਦੇਸ਼ ਵਿੱਚ ਬੜੇ ਖੁਸ਼ਨੁਮਾ ਮਾਹੌਲ ਹੈ। ਅੱਜ ਜੋ ਲੋਹੜੀ ਦਾ ਤਿਉਹਾਰ ਹੈ, ਸਾਡੇ ਪੂਰੇ ਰਾਸ਼ਟਰ ਨੂੰ ਇੱਕ ਸੰਦੇਸ਼ ਦੇ ਰਿਹਾ ਹੈ ਸਮਾਜਿਕ ਸਮਰਸਤਾ ਦਾ। ਜਿਸ ਤਰ੍ਹਾਂ ਤੁਸੀਂ ਦੇਖਿਆ ਹੋਣਾ ਹੈ, ਤਿਲ, ਗੁੜ ਦੇ ਉੱਤੇ ਤਿਲ, ਕਿੰਨੇ ਤਰ੍ਹਾਂ ਦੇ ਤਿਲ ਹੈ, ਉਸੇ ਤਰ੍ਹਾਂ ਹੀ ਸਾਡਾ ਇੱਕ ਗੁਲਦਸਤਾ ਹੈ ਸਾਡਾ ਸਮਾਜ। ਅੱਜ ਲੋਹੜੀ ਦਾ ਤਿਉਹਾਰ ਜਿਹੜੀ ਸਾਡੇ ਇੱਕ ਸਰਦੀ ਦੇ ਵਿੱਚ, ਇੱਕ ਠੰਡ ਦੇ ਵਿੱਚ ਸਾਡੇ ਦੇ ਵਿੱਚ ਇੱਕ ਠਹਿਰਾਵ ਆ ਜਾਂਦਾ ਹੈ, ਇੱਕ ਨਵੀਂ ਉਮੰਗ ਭਰਨ ਦਾ, ਇੱਕ ਨਵੀਂ ਊਰਜਾ ਭਰਨ ਦਾ ਸੰਦੇਸ਼ ਲੋਹੜੀ ਦੇ ਤਿਉਹਾਰ ਰਾਹੀਂ ਸਾਡੇ ਸਮਾਜ ਨੂੰ ਦਿੰਦਾ ਹੈ। ਸਾਡੇ ਸਮਾਜ ਦੇ ਵਿੱਚ ਖੁਸ਼ੀਆਂ ਆਉਣ, ਦਰਿੱਦਰਤਾ ਜਾਵੇ, ਇਹ ਅਸੀਂ ਸੰਦੇਸ਼ ਲੋਕਾਂ ਨੂੰ ਦਿੰਦੇ ਹਾਂ, ਇਹ ਅਸੀਂ ਪਾਠ ਪੜ੍ਹਨੇ ਹਾਂ, ਇਹ ਅਸੀਂ ਮੰਤਰ ਦਾ ਉਚਾਰਨ ਕਰਨੇ ਹਾਂ। ਜਿੱਥੇ 22 ਤਰੀਕ ਨੂੰ ਭਗਵਾਨ ਸ਼੍ਰੀ ਰਾਮ ਮੰਦਿਰ ਜੋ ਬਣ ਕੇ ਤਿਆਰ ਹੋਇਆ, ਭਵਿਆ ਮੰਦਿਰ ਸਾਡਾ, ਉੱਥੇ ਪ੍ਰਾਣ ਪ੍ਰਤਿਸ਼ਠਾ ਹੋਣ ਜਾ ਰਹੀ ਹੈ। ਲੋਕਾਂ ਦੇ ਵਿੱਚ ਬਹੁਤ ਵੱਡਾ ਉਤਸ਼ਾਹ ਹੈ, ਕਿਉਂਕਿ 500 ਸਾਲਾਂ ਬਾਅਦ ਜੋ ਸਾਡਾ ਕਲੰਕ ਸੀ, ਉਹ ਸਾਡੇ ਮੱਥੇ ਤੇ ਸੀ ਇੱਕ, ਵੀ ਅਸੀਂ ਮੰਦਿਰ ਨਹੀਂ ਬਣਾ ਸਕੇ। ਉਹ ਮੰਦਿਰ ਅੱਜ ਬਣ ਕੇ ਤਿਆਰ ਹੈ। ਰਾਮ ਲੱਲਾ ਦੀ ਪ੍ਰਾਣ ਪ੍ਰਤਿਸ਼ਠਾ ਉੱਥੇ 22 ਤਰੀਕ ਨੂੰ ਹੋਣ ਜਾ ਰਹੀ ਹੈ। ਸਾਰੇ ਲੋਕ ਹੁੰਮ ਹੁਮਾ ਕੇ ਉਸ ਕੰਮ 'ਚ ਲੱਗੇ ਹੋਏ ਹਨ। ਦੇਸ਼ ਦੇ ਵਿੱਚ ਇੱਕ ਰਾਮ ਰਾਜ ਦੀ ਸਥਾਪਨਾ ਹੋਈ ਹੈ।
Thank you sir. ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।